ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਓ ਦੋਸਤੋ, ਅੱਜ ਇੱਕ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਅੱਜ ਦਿਨ ਹੈ ਜੀ ਐਤਵਾਰ ਦਾ ਤੇ ਮੇਰਾ ਇਰਾਦਾ ਬਣਿਆ ਸੀ ਵੀ ਅੱਜ ਮੈਂ ਜਾਵਾਂ ਇੱਕ ਕੋਈ ਨਾ ਕੋਈ ਇਤਿਹਾਸਿਕ ਗੁਰਦੁਆਰਾ ਸਾਹਿਬ ਦੀ ਇੱਕ ਸਾਂਝ ਪਾਉਣੀ ਆਪਾਂ, ਤੇ ਆਪਾਂ ਇੱਕ ਜਾਣਾ ਵਾ ਸ਼ਾਇਦ, ਇਹ ਮੈਂ ਸ਼ਾਇਦ ਹੀ ਕਹੂੰਗਾ ਕਿਉਂਕਿ ਮੇਰਾ 7 ਵੱਜ ਗਏ ਤੇ ਮੈਂ ਨਿਕਲਣ ਦੀ ਕੋਸ਼ਿਸ਼ ਕਰਨ ਲੱਗਾ ਵਾਂ। ਮੇਰਾ ਇਰਾਦਾ ਵਾ ਇੱਥੋਂ ਜਾਣ ਦਾ ਧਾਰ ਕਲਾਂ, ਧਾਰ ਕਲਾਂ ਤੋਂ ਮੈਂ ਜਾਵਾਂਗਾ ਦਨੇਰਾ, ਦਨੇਰਾ ਤੋਂ ਮੈਂ ਜਾਵਾਂਗਾ ਬਸੌਲੀ, ਬਸੌਲੀ ਪੁਲ ਨੂੰ। ਬਸੌਲੀ ਪੁਲ ਜਾ ਕੇ ਮੈਂ ਸਟੇਟਸ ਵੇਖਣਾ ਵਾ ਵੀ ਬਸੌਲੀ ਤੋਂ ਬਰਫ਼ ਦਿਖਦੀ ਹੈ ਕਿ ਨਹੀਂ ਦਿਖਦੀ। ਜੇ ਬਸੌਲੀ ਤੋਂ ਮੈਨੂੰ ਬਰਫ਼ ਦਿਖ ਗਈ ਤਾਂ ਉੱਥੋਂ 50 ਕਿਲੋਮੀਟਰ ਇੱਕ ਏਰੀਆ ਵਾ ਛੱਲਾਧਾਰ, ਇੱਕ ਸ਼ਹਿਰ ਆ, ਕੋਈ ਕਸਬਾ ਜਾਂ ਸ਼ਹਿਰ ਆ ਭੂੰਡ ਹੈ, ਨਾਂ ਹਾਸੇ ਵਾਲਾ ਵਾ। ਭੂੰਡ ਵੱਲ ਨੂੰ ਜਾ ਕੇ ਅਤੇ ਉੱਥੋਂ ਗਾਂਹ ਛੱਲਾਧਾਰ ਨੂੰ ਕਿਤੇ ਰਾਹ ਕੋਈ ਨਿਕਲਦਾ ਵਾ ਅਤੇ ਉੱਥੇ ਮੈਂ ਜਾਣਾ ਵਾ। ਇਹ ਮੇਰਾ ਵਨ ਡੇ ਟ੍ਰਿਪ ਹੈ, ਸ਼ਾਮਾਂ ਨੂੰ ਮੈਂ ਘਰ ਵਾਪਸ ਵੀ ਆਉਣਾ ਵਾ। ਅਤੇ ਯਾਮਾ ਐਰੋਕਸ 'ਤੇ ਮੈਂ ਜਾ ਰਿਹਾ ਵਾਂ ਅਤੇ ਵੀਡੀਓ ਮੈਂ ਰਿਕਾਰਡ ਕਰਨੀ। ਅੱਜ ਮੈਂ ਨਵਾਂ ਕੈਮਰਾ ਇੱਕ ਲਿਆ ਵਾ, Insta 360 AS Pro। ਇਹ ਬਹੁਤ ਸ਼ਾਨਦਾਰ ਕੈਮਰਾ ਵਾ ਅਤੇ ਅੱਜ ਇਹਦੀ ਸ਼ਾਨਦਾਰੀ ਵੇਖਣੀ ਆ ਵੀ ਕਿੰਨਾ ਕੁ ਸ਼ਾਨਦਾਰ ਆ, ਅਤੇ ਇਹਨੂੰ ਚੈੱਕ ਕਰਾਂਗੇ। ਅਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਮਿਲਦਾ ਤੁਹਾਨੂੰ ਮੈਂ ਯਾਮਾ ਐਰੋਕਸ ਦੇ ਉੱਤੇ।
ਚਲੋ ਜੀ, ਲਈਏ ਰੱਬ ਦਾ ਨਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। 7:06 ਹੋ ਚੁੱਕੇ ਜੀ ਮੈਨੂੰ ਨਿਕਲਦਿਆਂ ਨਿਕਲਦਿਆਂ। ਠੰਡ ਕੋਈ ਇੰਨੀ ਜ਼ਿਆਦਾ ਨਹੀਂ ਲੱਗੀ, ਮੈਂ ਦਸਤਾਨੇ ਨਹੀਂ ਪਾਏ, ਬਾਕੀ ਮੈਂ ਮੂੰਹ ਆਪਣਾ ਕਵਰ ਕਰ ਲਿਆ। ਤਾਂ ਸਵੇਰ ਦਾ ਮਾਹੌਲ ਬਹੁਤ ਸ਼ਾਨਦਾਰ ਆ, ਐਨ ਸ਼ਾਂਤ ਵਾਤਾਵਰਨ ਆ, ਦਿਨ ਕਲੀਅਰ ਆ, ਸੂਰਜ ਆ ਰਿਹਾ। ਇੱਥੋਂ ਲਗਭਗ 50-55 ਕਿਲੋਮੀਟਰ ਪਠਾਨਕੋਟ ਆ। ਉਹ ਮੈਂ ਬੜੀਆਂ ਵੀਡੀਓ ਦੇ ਵਿੱਚ ਪਹਿਲਾਂ ਵੀ ਵਿਖਾਇਆ ਵਾ, ਇਸ ਲਈ ਉਹ ਪਾਰਟ ਆਪਾਂ ਸਕਿੱਪ ਕਰਨੇ ਆ। ਤੁਹਾਨੂੰ ਮੈਂ ਮਿਲਦਾ ਹਾਂ ਸਿੱਧਾ 50 ਕਿਲੋਮੀਟਰ ਦੇ ਬਾਅਦ ਹੀ। ਅੱਗੇ ਫਿਰ ਆਪਾਂ ਕਵਰ ਕਰਦੇ ਚੱਲਾਂਗੇ। ਸਾਹਮਣੇ ਖੂਬਸੂਰਤ ਸੂਰਜ ਚੜ੍ਹ ਰਿਹਾ ਵਾ। ਮੈਨੂੰ ਲੱਗੀ ਹੈ ਠੰਡ। ਮੇਰੇ ਕੋਲ ਹੈਗੇ ਆ ਦਸਤਾਨੇ ਤੇ ਮੈਂ ਹੁਣ ਕੱਢ ਕੇ ਤੇ ਪਾਉਣ ਲੱਗਾ ਦਸਤਾਨੇ। ਪਤਾ ਨਹੀਂ ਘੜੀ ਮੁੜੀ ਜਾਈਦਾ, ਪਰ ਫਿਰ ਵੀ ਗਲਤੀਆਂ ਜਿਹੜੀਆਂ ਕਰ ਜਾਂਦਾ ਮੈਂ।
ਪਠਾਨਕੋਟ ਪਹੁੰਚ ਗਿਆ ਜੀ ਤੇ ਸੂਰਜ ਤਾਂ ਆ ਗਿਆ ਉੱਦਾਂ, ਪਰ ਠੰਡ ਬਹੁਤ ਜ਼ਿਆਦਾ ਲੱਗਣ ਡਈ ਆ। ਮੇਰੀ ਉਮੀਦ ਤੋਂ ਕਿਤੇ ਵੱਧ ਠੰਡ ਆ। ਇਹ ਆ ਗਿਆ ਚੱਕੀ ਬੈਂਕ ਦਾ ਏਰੀਆ। ਹੁਣ ਮੈਂ ਲਾਈ ਹੈ ਜੀ ਇੱਕ ਬ੍ਰੇਕ, ਇੱਥੋਂ ਪੀਣ ਲੱਗਾ ਮੈਂ ਚਾਹ। ਇਹ ਮੈਂ ਲਗਭਗ ਪਹੁੰਚ ਚੱਲਿਆ ਵਾਂ ਪਠਾਨਕੋਟ ਤੇ ਧਾਰ ਕਲਾਂ ਦੇ ਇਨ ਬਿਟਵੀਨ ਆ। ਇਹ ਖੜਾ ਆਪਣਾ।
ਚਾਹ ਪੀ ਕੇ ਤੇ ਧੁੱਪੇ ਖਲੋ ਕੇ ਥੋੜ੍ਹੀ ਜਿਹੀ ਮੈਨੂੰ ਧਰਵਾਸ ਮਿਲਣ ਡਈ ਆ, ਪਰ ਕੰਬਣੀ ਛਿੜਨ ਡਈ ਅਜੇ ਵੀ। ਚਲੋ ਚਲੋ ਗੁਰਦੁਆਰਾ ਸਾਹਿਬ ਤੱਕ ਤੇ ਜਾਂਦੇ ਹਾਂ, ਉੱਥੇ ਜਾ ਕੇ ਤੇ ਫਿਰ ਦਰਸ਼ਨ ਮੇਲੇ ਕਰਕੇ ਤੇ ਬਹਿ ਜਾਂਗੇ 10-15 ਮਿੰਟ ਤੇ ਫਿਰ ਆਪਣੇ ਘਰ ਨੂੰ ਆਵਾਂਗੇ।
ਹੁਣ ਮੈਂ ਆ ਗਿਆ ਦਨੇਰੇ ਪਹੁੰਚਣ ਵਾਲਾ ਤੇ ਜਿਹੜਾ ਇਹ ਕੈਮਰਾ ਨਾ, ਇਹ ਕੈਮਰਾ AI chip ਵਾਲਾ, ਤਾਂ ਹੀ ਮੈਂ ਛੋਟੀ ਜਿਹੀ ਇੱਕ ਰਾਈਡਿੰਗ ਕੀਤੀ ਵੀ ਜੋ ਵੀ ਤੰਗੀਆਂ ਆ ਸਕਦੀਆਂ ਵਾ ਪਤਾ ਲੱਗ ਜਾਣਾ। ਤੰਗੀ ਪਹਿਲੀ ਆ ਗਈ ਆ ਵੀ ਮੈਂ 4K recording ਕਰਨ ਡਿਆ ਸੀ 24 FPS 'ਤੇ, ਫਰੇਮ ਰੇਟ ਜਿਹੜਾ 24 ਸੀ, ਅਤੇ ਉਹਦੇ ਵਿੱਚ ਕੁਝ 2-3 ਮਿੰਟ ਦੀ ਰਿਕਾਰਡਿੰਗ ਤੋਂ ਬਾਅਦ ਨਾ ਵਾਰਨਿੰਗ ਆਉਣ ਲੱਗ ਪਈ ਇੱਕ। ਮੈਂ ਉਹ ਰੋਕ ਕੇ ਵੇਖੀ ਅਤੇ ਉਹ ਵਾਰਨਿੰਗ ਇਹ ਸੀ ਕਿ ਜਿਹੜੀ ਮੈਮਰੀ ਕਾਰਡ ਨਾ ਉਹ ਇੰਨੀ ਜ਼ਿਆਦਾ ਸਪੀਡ ਵਾਲਾ ਨਹੀਂ ਆ। ਪਹਿਲੇ ਕੈਮਰੇ 'ਚ ਚੱਲਣ ਡਿਆ ਸੀ ਪਰ ਉਹ ਚੱਲਦਾ ਸੀ ਫੁੱਲ HD 'ਤੇ। ਅੱਜ ਮੈਂ 4K recording ਕਰਨ ਡਿਆ, 4K recording ਜਿਹੜੀ ਆ ਫਾਈਲ ਬਹੁਤ ਹੈਵੀ ਹੋ ਜਾਂਦੀ ਹੈ, ਉਹਦੇ ਵਾਸਤੇ ਮੈਮਰੀ ਕਾਰਡ ਜਿਹੜਾ ਵਾ ਇੰਨਾ ਸਕਸ਼ਮ ਨਹੀਂ ਆ ਜਿਹੜੀ ਸਪੀਡ ਅਸੀਂ ਵਰਤਦੇ, ਪਤਾ ਨਹੀਂ ਕਿੰਨੀ ਸਪੀਡ ਆ, ਹੁਣ ਮੈਂ ਜਾ ਕੇ ਵੇਖੂੰਗਾ। ਅਤੇ ਹੁਣ ਮੈਂ 2.7 'ਤੇ ਕਰ ਰਿਹਾ ਰਿਕਾਰਡਿੰਗ, 2.7K, ਯਾਨੀ ਕਿ ਨਾ ਫੁੱਲ HD ਆ ਨਾ 4K ਆ, ਫੁੱਲ HD ਅਤੇ 4K ਦੇ ਇਨ ਬਿਟਵੀਨ। ਸੋਹਣੀਆਂ ਸੋਹਣੀਆਂ ਵਾਦੀਆਂ ਅਤੇ ਮਜ਼ਾ ਆਉਣ ਡਿਆ। ਵੈਸਟ ਬੰਗਾਲ ਦੀ ਗੱਡੀ ਅੱਗੇ ਜਾਣ ਡਈ ਹੈ ਬੈਲੀਨੋ, ਪਿੰਡ ਜੀ ਨੂੰ ਟੂਰਿਸਟ ਆਉਂਦੇ ਆ। ਅਤੇ ਮੈਂ ਹੁਣ ਅੱਗੇ ਸ਼ਾਇਦ ਮੇਰੇ ਕੋਲ ਬਹੁਤਾ ਨਾ ਜਾਇਆ ਜਾਵੇ, ਗੁਰਦੁਆਰਾ ਸਾਹਿਬ ਤੋਂ ਅਗਾਂਹ ਨਾ ਜਾਵਾਂ, ਕਿਉਂਕਿ ਮੈਨੂੰ ਠੰਡ ਜਿਹੜੀ ਹੈ ਨਾ ਬਹੁਤ ਜ਼ਿਆਦਾ ਲੱਗਣ ਡਈ ਹੈ। ਅਤੇ ਉੱਦਾਂ ਵਾਦੀਆਂ 'ਚ ਮਜ਼ਾ ਬੜਾ ਆਉਣ ਡਿਆ ਵੈਸੇ, ਠੰਡ ਚਲੋ ਨਾਲ ਨਾਲ ਰਹਿੰਦੀ ਰਹਿੰਦੀ ਆ। ਹੁਣ ਆਹ ਜਿਹੜਾ ਏਰੀਆ ਆਉਣ ਲੱਗਾ ਨਾ, ਜਦੋਂ 15 ਅਗਸਤ 'ਤੇ ਆਏ ਹਾਂ ਮੈਂ ਲੰਘ ਕੇ ਗਿਆ ਹਾਂ ਅਤੇ ਮੀਂਹ ਬੜਾ ਸੀ ਉਦੋਂ, ਅਤੇ ਇੱਥੇ ਪਾਣੀ ਇੰਨਾ ਜ਼ਿਆਦਾ ਸੀ ਵੀ ਇੱਥੇ ਸੜਕ ਨਹੀਂ ਦਿਖਦੀ। ਆਹ ਉੱਤੋਂ ਪਾਣੀ ਆਉਂਦਾ ਸੀ, ਆਹ ਸਾਰੀ ਸੜਕ ਪਾਣੀ ਨਾਲ ਭਿੱਜੀ ਸੀ। ਜੇ ਮੈਨੂੰ ਵੀਡੀਓ ਲੱਭੀ ਤਾਂ ਮੈਂ ਤੁਹਾਨੂੰ ਇਸੇ ਵੀਡੀਓ 'ਚ ਸੀਨ ਵਿਖਾਊਂਗਾ।
ਮਹਾਰਾਜ, ਮਹਾਰਾਜ।
ਜੇ ਗਰਮੀ ਕੱਢਣੀ ਚਾਹੁੰਦੇ ਬਾਹਰ।
ਜੇ ਕਿਤੇ ਗਰਮੀ ਆ ਕੇ ਘਰ ਭਿੱਜ ਲਓ, ਜੇ ਬਾਹਰ ਆ ਕੇ ਬਾਹਰ ਭਿੱਜ ਲਓ, ਪਰ ਇੱਕ ਤੱਤ ਹੈ ਭਿੱਜੋ।
ਨੋਟ ਕਰਿਓ, ਇੱਥੇ ਹੀ ਪਾਣੀ ਦੇ ਫਰਲੇ ਆਉਣੇ, ਫਰਲੇ। ਸੋਹਣਾ ਮਾਹੌਲ ਆ। ਹੁਣ ਆ ਜਾਣਾ ਵਾ ਧਾਰ ਕਲਾਂ। ਧਾਰ ਕਲਾਂ ਤੋਂ 20 ਕਿਲੋਮੀਟਰ ਗਾਂਹ ਵਾ ਦਨੇਰਾ ਵਾ। ਤੇ ਧਾਰ ਤੇ ਦਨੇਰੇ ਦੇ ਇਨ ਬਿਟਵੀਨ ਵਿੱਚ ਗੁਰਦੁਆਰਾ ਸਾਹਿਬ ਆ ਜਿੱਥੇ ਮੈਂ ਜਾਣਾ ਵਾ। ਉਹ ਅੱਜ ਦਰਸ਼ਨ ਮੇਲੇ ਤੇ ਜੋ ਇਤਿਹਾਸਕ ਉੱਥੇ ਸਾਂਝ ਹੈਗੀ ਆ, ਉੱਥੇ ਜਾ ਕੇ ਹੀ ਆਪਾਂ ਪਾਵਾਂਗੇ। ਬਹੁਤ ਇਤਿਹਾਸਿਕ ਗੁਰਦੁਆਰਾ ਵਾ ਜੀ, ਬਾਬਾ ਬੰਦਾ ਸਿੰਘ ਬਹਾਦਰ ਹੋਣਾਂ ਨਾਲ ਲਿੰਕਡ ਗੁਰਦੁਆਰਾ ਵਾ, ਜਿਨ੍ਹਾਂ ਨੇ ਇੱਟ ਦੀ ਇੱਟ ਖੜਕਾਤੀ ਸੀ ਸਰਹੰਦ ਦੀ, ਸਮਾਣੇ ਦੀ। ਫਿਰ ਜਿੱਥੋਂ ਲੰਘਦੇ ਜਾਂਦੇ ਸੀ ਤੇ ਜਿੱਤਾਂ ਦਰਜ ਕਰਦੇ ਜਾਂਦੇ ਸੀ ਤੇ ਜ਼ਮੀਨਾਂ, ਲੋਕਾਂ ਦੀਆਂ ਜ਼ਮੀਨਾਂ ਲੋਕਾਂ ਨੂੰ ਵਾਪਸ ਲਿਆ ਕੇ ਚੌਧਰੀ ਪੁਣਾ ਖਤਮ ਕਰਦਿਆਂ ਇਹ ਕੰਮ ਜਿਹੜਾ ਉਹਨਾਂ ਨੇ ਕੀਤਾ ਸੀ। ਹੁਣ ਧਾਰ ਕਲਾਂ ਤੋਂ ਅੱਗੇ ਜਾ ਕੇ ਮਿਲਦੇ ਹਾਂ ਜੀ।
ਹੁਣ ਮੈਂ ਲਾ ਲਈ ਆ ਆਪਣੀ ਅਗਲੀ ਬ੍ਰੇਕ। ਇਹ ਆ ਧਾਰ ਕਲਾਂ। ਇੱਥੇ ਮੈਂ ਬ੍ਰੇਕ ਤਾਂ ਲਾਈ ਆ ਵੀ ਜਦੋਂ ਆਪਾਂ ਧਾਰ ਕਲਾਂ ਤੋਂ ਦਨੇਰੇ ਨੂੰ ਜਾਂਦੇ ਆ ਨਾ, ਇੱਥੋਂ ਜਿਹੜਾ ਜਿਹਨੂੰ ਮਿੰਨੀ ਗੋਆ ਕਹਿੰਦੇ ਆ, ਤੁਹਾਨੂੰ ਮੈਂ ਇੱਧਰ ਮਿੰਨੀ ਗੋਆ ਵਾ, ਉਹ ਥੱਲੇ, ਇੱਥੋਂ 5 ਕਿਲੋਮੀਟਰ ਦੇ ਡਾਊਨ। ਇੱਥੋਂ ਮੈਂ ਵਿਖਾਉਣਾ, ਇੱਥੋਂ ਦਿਖਦਾ ਸਾਫ਼। ਪਹਿਲਾਂ ਜਦੋਂ ਆਪਾਂ ਜਾਂਦੇ ਹੁੰਦੇ ਹਾਂ ਡਲਹੌਜ਼ੀ, ਸੋਚਦੇ ਹੁੰਦੇ ਹਾਂ ਵੀ ਇਹ ਹੈ ਕੀ ਆ, ਇਹ ਲੇਕ ਕਿਹੜੀ ਹੋ ਗਈ, ਚਮੇਰਾ ਲੇਕ ਤੇ ਅੱਗੇ ਪੈਂਦੀ ਆ, ਇਹ ਕੋਈ ਸਮਝ ਨਹੀਂ ਆਉਂਦੀ। ਪਰ ਫਿਰ ਪਤਾ ਲੱਗਾ ਵੀ ਇਹੋ ਹੀ ਮਿੰਨੀ ਗੋਆ ਵਾ। ਹੁਣ ਮੈਂ ਤੁਹਾਨੂੰ ਵਿਖਾਉਣਾ ਇੱਕ ਦੋ ਫੋਟੋ ਖਿੱਚ। ਉਹ ਮੈਂ ਰੁਕ ਰੁਕ ਕੇ ਤਾਂ ਜਾ ਰਿਹਾ ਵੀ ਮੈਂ ਉੱਦਾਂ ਬਰਫ਼ ਦਿਖ ਰਹੀ ਉੱਚੇ ਪਹਾੜਾਂ ਤੇ, ਤਾਜ਼ੀ ਪਈ ਹੋਣੀ ਆ, ਪਰ ਮੈਂ ਅੱਗੇ ਨਹੀਂ ਜਾਣਾ। ਮੈਂ ਹੁਣ ਗੁਰਦੁਆਰਾ ਸਾਹਿਬ ਦਰਸ਼ਨ ਕਰਾਂਗਾ ਤੇ ਬਸ ਉੱਥੋਂ ਹੀ ਵਾਪਸ ਹੋਵਾਂਗਾ। ਤੇ ਹੁਣ ਮੈਂ ਤੁਹਾਨੂੰ ਉੱਥੋਂ ਜ਼ੂਮ ਸ਼ਾਟ ਵਿਖਾਉਣਾ ਮਿੰਨੀ ਗੋਆ ਦੇ। ਇਹ ਆ ਜੀ 1x, 3x, ਅੱਧਾ ਅੱਗੇ ਆਉਣ ਡਿਆ 5x, ਇਹ ਆ ਜੀ 10x। ਇਹ ਮਿੰਨੀ ਗੋਆ ਵਾ। ਇਹਨੂੰ ਹੋਰ ਜ਼ੂਮ ਕਰਨੇ ਆ।
ਓਰੀਜਨਲ ਆ ਜੇ। ਚਲੋ ਹੁਣ ਚੱਲੀਏ। ਇਹ ਬਰਫ਼ ਆ ਦਾਤਾ ਜੀ।
ਧਾਰ ਤੇ ਦਨੇਰੇ ਦੇ ਵਿੱਚ ਆ। Shaheed Ram Singh Pathania Memorial Guru Nanak Dev University campus Niari. Niari ਪੈਂਦਾ ਵਾ ਉੱਥੇ ਤੇ ਬਹੁਤ ਸੋਹਣਾ ਇੱਕ ਬਣਿਆ ਵਾ ਕੈਂਪਸ, ਜਿਹੜਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਨਾਲ ਕਨੈਕਟਡ ਆ। ਸੋਚਿਆ ਵਧੀਆ ਲੱਗਾ, ਸੋਚਿਆ ਇਹਨੂੰ ਵਿੱਚ ਕਵਰ ਕਰ ਲਾਂ ਕੈਮਰੇ 'ਤੇ। ਪਹਾੜਾਂ ਦੇ ਐਂ ਵਿੱਚ ਹੀ ਆ ਜੀ ਸੈਂਟਰ ਸਾਰਾ ਬਣਿਆ, ਸੋਹਣਾ ਮਾਹੌਲ ਆ। ਜੇ ਕਿਸੇ ਨੇ ਪਹਾੜਾਂ 'ਚ ਪੜ੍ਹਨਾ ਹੋਵੇ, ਵਿਧਾਨੀ ਕਾਲਜ ਵੀ ਵਧੀਆ ਵਾ ਅਤੇ ਇਹ ਵੀ ਇੱਕ ਸੰਸਥਾ ਜਿਹੜੀ ਨਿਆੜੀ ਵਿੱਚ ਵੀ ਤੁਹਾਨੂੰ ਮੈਂ ਦੱਸਤੀ ਆ ਵੀ ਇਹ ਵੀ ਸੋਹਣੀ ਆ। ਆਹ ਵੀ ਖੁੱਲ੍ਹੀ ਇੱਕ ਉੱਜੜ ਗਈ ਜਾਪਦੀ ਹੁਣ ਤੇ ਬੰਦ ਹੋ ਗਈ ਆ, ਹਵੇਲੀ ਕਹਿੰਦੇ ਹੁੰਦੇ ਇਹਨੂੰ। ਲਓ ਜੀ, ਮੈਂ ਗੁਰਦੁਆਰਾ ਸਾਹਿਬ ਦੇ ਕੋਲ ਪਹੁੰਚ ਚੁੱਕਿਆ ਜੀ। ਇੱਥੇ ਤੁਹਾਨੂੰ ਬੋਰਡ ਦਿਖ ਜਾਂਦਾ ਵਾ, ਭਟਵਾਂ ਪਿੰਡ ਪੈਂਦਾ ਧਾਰ ਕਲਾਂ। ਧੰਨ ਬਾਬਾ ਬੰਦਾ ਸਿੰਘ ਬਹਾਦਰ, ਧੰਨ ਆ ਗੁਰੂ ਸਾਹਿਬ ਤੁਹਾਡੇ ਸਿੱਖ, ਧੰਨ ਤੁਹਾਡੀ ਥਿਊਰੀ, ਧੰਨ ਤੁਹਾਡੀ ਫਿਲੋਸਫੀ। ਇੱਦਾਂ ਜਿਹੜੇ ਡਲਹੌਜੀ ਜਾਂਦੇ ਜੇ, ਜ਼ਰੂਰ ਬ੍ਰੇਕ ਮਾਰਿਆ ਕਰੋ ਇੱਥੇ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਿਆ ਕਰੋ। ਇੱਥੇ ਲਾ ਲੈਂਦੇ ਹਾਂ ਆਪਣਾ ਸਕੂਟਰ। ਸਹੀ ਨਹੀਂ ਆ ਰਿਹਾ, ਸਹੀ ਨਹੀਂ ਆ ਰਿਹਾ ਸਟੈਂਡ। ਦਸਤਾਨੇ ਲਾ ਲਈਏ।
ਇੱਥੇ ਲਾ ਲਿਆ ਜੀ ਅਸੀਂ ਆਪਣਾ ਸਕੂਟਰ। ਤੇ ਇੱਦਾਂ ਗੁਰਦੁਆਰਾ ਸਾਹਿਬ ਦੀ ਐਂਟਰੀ ਹੈ ਜੀ, ਪਿੰਡ ਭਟਵਾਂ ਪੈਂਦਾ ਵਾ। ਜਾਣਕਾਰੀ ਜੇ ਇਕੱਠੀ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਆਪਾਂ ਬਾਹਰ ਬੋਰਡ ਤੋਂ ਵੇਖ ਸਕਦੇ ਹਾਂ।
ਬਾਬਾ ਬੰਦਾ ਸਿੰਘ ਬਹਾਦਰ ਜਨਮ ਆ ਜੀ 16 ਅਕਤੂਬਰ 1670 ਨੂੰ। ਜਨਮ ਸਥਾਨ ਆ ਪਿੰਡ ਰਜੌੜੀ ਪੁੰਛ, ਜੰਮੂ ਸ਼ਹਿਰ ਪੈਂਦਾ ਜੀ। ਪਿਤਾ ਰਾਮਦੇਵ। ਸਰਹੰਦ ਦੀ ਜਿੱਤ ਕੀਤੀ ਹੈ ਜੀ 12 ਮਈ 1710 ਨੂੰ ਤੇ ਸ਼ਹੀਦੀ ਹੋਈ ਆ ਸਿੰਘਾਂ ਦੀ 9 ਜੂਨ 1716 ਨੂੰ। ਪਿੰਡ ਭਟਵਾਂ, ਤਹਿਸੀਲ ਧਾਰ ਕਲਾਂ, ਜ਼ਿਲ੍ਹਾ ਪਠਾਨਕੋਟ। ਹੁਣ ਆਪਾਂ ਉੱਤੇ ਜਾਂਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ। ਇਹਦੀ ਰੀਕਨਸਟਰਕਸ਼ਨ ਹੋਈ ਆ, 10 ਸਿੱਖਾਂ ਨੇ ਕੀਤੀ ਹੈ ਜੀ ਜੂਨ ਜੁਲਾਈ 2011 ਨੂੰ। ਇੰਨੀ ਕੁ ਜਾਣਕਾਰੀ ਮੈਨੂੰ ਹੈਗੀ ਆ ਵੀ ਜਿਹੜੇ ਹੁਣ ਇੱਥੇ ਗ੍ਰੰਥੀ ਦੀ ਸੇਵਾ ਨਿਭਾ ਰਹੇ ਨਾ, ਉਹਨਾਂ ਦੇ ਪਿਤਾ ਜੀ ਦੀ ਇਨਵੋਲਵਮੈਂਟ ਹੀ ਇਹ ਜਗ੍ਹਾ ਨੂੰ ਤਲਾਸ਼ ਕਰਨ ਵਾਸਤੇ, ਕਿਉਂਕਿ ਬਾਬਾ ਬੰਦਾ ਸਿੰਘ ਜੀ ਬਹਾਦਰ ਜਦੋਂ ਗਏ ਆ ਨਾ ਚੰਬਾ ਸਾਈਡ, ਉਦੋਂ ਇੱਥੇ ਰੁਕੇ ਸੀ। ਆਹ ਵੇਖੋ, ਮੈਂ ਉਹ ਤਾਂ ਚੜ੍ਹ ਕੇ ਜਾਣ ਡਿਆ, ਪੌੜੀਆਂ ਸਟੈਪ ਤਾਂ ਹੁੰਦੇ ਆ, ਤੇ ਉਹਦਾ ਮਤਲਬ ਆ ਵੀ ਕਿਲ੍ਹਾ ਜਿਹਾ ਸੀ ਉੱਤੇ। ਹੁਣ ਜੇ ਆਪਾਂ ਗੱਲ ਕਰੀਏ ਇਤਿਹਾਸ ਦੀ, ਗੁਰਦੁਆਰਾ ਸ੍ਰੀ ਪ੍ਰਤਾਪਗੜ੍ਹ ਸਾਹਿਬ ਕਹਿੰਦੇ ਆ ਇਹਨੂੰ। ਇਹ ਉਹ ਸਥਾਨ ਹੈ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਚੰਬੇ ਨੂੰ ਜਾਂਦੇ ਹੋਏ ਵਿਸ਼ਰਾਮ ਅਤੇ ਬੰਦਗੀ ਕੀਤੀ ਸੀ। ਇਸ ਸਥਾਨ ਤੋਂ ਮੈਦਾਨ ਅਤੇ ਪਹਾੜਾਂ ਵੱਲ ਦੇ ਸਾਰੇ ਗੁਰਾਂ ਸਮੇਤ ਨੂਰਪੁਰ ਦੇ ਕਿਲ੍ਹੇ ਦੀਆਂ ਮੁਗਲ ਸਰਗਰਮੀਆਂ 'ਤੇ ਨਜ਼ਰ ਰੱਖੀ ਜਾ ਸਕਦੀ ਸੀ। ਖਾਲਸਾ ਰਾਜ ਨਾਮਵਰ ਜਰਨੈਲ ਸਰਦਾਰ ਜ਼ੋਰਾਵਰ ਸਿੰਘ ਨੇ ਖਾਲਸੀ ਫੌਜਾਂ ਸਮੇਤ ਇੱਥੇ ਕੈਂਪ ਕੀਤਾ ਸੀ। ਜ਼ੋਰਾਵਰ ਸਿੰਘ ਜੀ ਦਾ ਨਾਂ ਬਹੁਤ ਸਤਿਕਾਰ ਨਾਲ ਲਿਆ ਜਾਂਦਾ ਜੀ ਖਾਲਸਾ ਪੰਥ ਵਿੱਚ। ਉਹਨਾਂ ਨੇ ਵੀ ਕੈਂਪ ਕੀਤਾ ਸੀ। ਸਰਦਾਰ ਜ਼ੋਰਾਵਰ ਸਿੰਘ ਜੀ ਨੇ ਤਿੱਬਤ ਤੇ ਏਸ਼ੀਆ ਦੇ ਇਲਾਕਿਆਂ ਨੂੰ ਖਾਲਸਾ ਰਾਜ ਵਿੱਚ ਸਥਾਪਿਤ ਕੀਤਾ ਸੀ। ਸਿਰਫ ਪਹਿਲੀ ਤੇ ਆਖਰੀ ਵਾਰ ਭਾਰਤ ਦੇ ਕਿਸੇ ਜਰਨੈਲ ਨੇ ਭੂਗੋਲਿਕ ਅਤੇ ਰਾਜਨੀਤਿਕ ਹੱਦਾਂ ਵਧਾਈਆਂ ਅਤੇ ਪ੍ਰਤਾਪੀ ਜਿੱਤ ਦੇ ਸਦਕੇ ਹੀ ਇਸ ਸਥਾਨ ਦਾ ਨਾਂ ਗੁਰਦੁਆਰਾ ਪ੍ਰਤਾਪਗੜ੍ਹ ਸਾਹਿਬ ਰੱਖਿਆ ਗਿਆ। ਜਦੋਂ ਆਪਾਂ ਲੇਹ ਲਦਾਖ ਸਾਈਡ ਜਾਂਦੇ ਹਾਂ ਜੀ, ਉਦੋਂ ਵੀ ਉੱਥੇ ਜਿਹੜੀ ਹੈ ਨਾ ਇਹ ਜਨਰਲ ਜ਼ੋਰਾਵਰ ਸਿੰਘ ਦੇ ਸਾਨੂੰ ਬਹੁਤ ਸਾਰਾ ਇਤਿਹਾਸ ਮਿਲਦਾ ਵਾ ਜੀ ਵੇਖਣ ਨੂੰ। ਇਹ ਸੋਹਣੇ ਨਿਸ਼ਾਨ ਸਾਹਿਬ ਸ਼ੋਭਿਤ ਆ ਜੀ ਪਹਾੜਾਂ ਦੇ ਵਿੱਚ, ਆਲਾ ਦੁਆਲਾ ਬਾਅਦ 'ਚ ਵਿਖਾਉਣਾ, ਪਹਿਲਾਂ ਹੀ ਗੁਰਦੁਆਰਾ ਸਾਹਿਬ ਮੱਥਾ ਟੇਕ ਆਈਏ ਜੀ। ਖਾਲਸਾ ਫਤਿਹ ਜੀ। ਇਹ ਮੱਥਾ ਟੇਕ ਲਈ ਪਹਿਲਾਂ ਜੀ, ਫਿਰ ਆਲਾ ਦੁਆਲਾ ਮਾੜਾ ਜਿਹਾ ਗੁਰਦੁਆਰਾ ਸਾਹਿਬ ਦਾ ਵਿਖਾਈਏ ਜੀ।
ਹੋਰ ਚਾਹ ਪਾਣੀ ਛਕੋਗੇ ਵੀਰ ਜੀ?
ਮੈਂ ਜੀ ਇਸ ਵਕਤ ਗੁਰਦੁਆਰਾ ਸਾਹਿਬ ਦੇ ਕੰਪਲੈਕਸ ਦੇ ਬਿਲਕੁਲ ਤੇ ਮੇਰੇ ਨਾਲ ਆ ਭਾਈ ਸਾਹਿਬ ਜੀ। ਇਹ ਭਾਈ ਸਾਹਿਬ ਜੀ, ਨਾਂ ਕੀ ਆਪਣਾ ਜੀ?
ਮੈਂ ਜਸਵੀਰ।
ਹਾਂਜੀ।
ਜਸਵੀਰ ਸਿੰਘ, ਜਸਵੀਰ ਸਿੰਘ।
ਜਸਵੀਰ ਸਿੰਘ ਇਹ ਭਾਈ ਸਾਹਿਬ ਜੀ ਇੱਥੇ ਸੇਵਾ ਕਰਦੇ ਆ ਤੇ ਮੈਨੂੰ ਇਹ ਪਤਾ ਲੱਗਾ ਵੀ ਇਹਨਾਂ ਦੇ ਪਿਤਾ ਜੀ ਨੇ ਗੁਰਦੁਆਰਾ ਸਾਹਿਬ ਨੂੰ ਲੱਭਣ ਵਿੱਚ ਕੀਤਾ ਸੀ, ਸਪੋਰਟ ਪੂਰੀ ਕੀਤੀ ਤੇ ਸਰਕਾਰ ਕੋਲ ਜਗ੍ਹਾ ਲਈ ਸੀ ਵਿਭਾਗ ਕੋਲ।
ਜੀ।
ਉਹਦੇ ਬਾਰੇ ਦੱਸੋ ਮਾੜਾ ਜਿਹਾ ਜੀ ਵੀ ਕਿਹੜੇ ਸਾਲ 'ਚ ਤੇ ਕਿਹੜੇ ਸੰਨ 'ਚ ਤੇ ਕਿੱਦਾਂ ਕਿੱਦਾਂ ਬਣੀ ਸੀ ਬਿੱਧ।
ਇਹ ਬਜ਼ੁਰਗ ਦੱਸਦੇ ਜੀ, 1960 ਦੇ ਲਗਭਗ ਦੇ ਵਿੱਚ ਉਹ ਇੱਥੇ ਸੈਰੀਕਲਚਰ ਦੇ ਬਤੌਰ ਮਹਿਕਮੇ ਤੋਂ ਆਏ ਸੀ।
ਅੱਛਾ ਜੀ।
ਅਤੇ ਉਹਨਾਂ ਦੇ ਵਿੱਚ ਪਹਿਲੇ ਤਾਂ ਚਲੋ ਵੈਸੇ ਹੀ ਉਹਨਾਂ ਦਾ ਇਹ ਸੀਗਾ ਵੀ ਸਿਰਫ ਗੁਰਦੁਆਰਾ ਸਾਹਿਬ ਮਹਾਰਾਜ ਪ੍ਰਕਾਸ਼ ਕਰਨੇ ਹੈਗੇ ਗੁਰੂ ਗ੍ਰੰਥ ਸਾਹਿਬ ਜੀ, ਅਤੇ ਬਾਕੀ ਉਹਦੇ ਵਿੱਚ ਜਦੋਂ ਜਿੱਦਾਂ ਸਾਲਾਨਾ ਕੋਈ ਪ੍ਰੋਗਰਾਮ ਕਰਦੇ ਸਨ, ਉੱਧਰ ਦਰਬਾਰ ਸਾਹਿਬ ਤੋਂ ਆਉਂਦੇ ਸਨ ਸਾਰੇ ਰਾਗੀ ਪਾਠੀ, ਕਿਉਂ ਲਾਗੇ ਛਾਗੇ ਨਹੀਂ ਸੀ ਉਦੋਂ, ਪਠਾਨਕੋਟ ਵੀ ਨਹੀਂ ਸੀ ਇੰਨਾ।
ਅੱਛਾ ਜੀ।
ਅਤੇ ਉਹਨਾਂ ਤੋਂ ਵੱਲੋਂ ਵੀ ਕੋਈ ਬੁੱਧੀਜੀਵੀ ਸੀਗੇ ਜਿਨ੍ਹਾਂ ਵੱਲੋਂ ਵੀ ਉਹਨਾਂ ਨੂੰ ਕੋਲੋਂ ਭਵਿੱਖਬਾਣੀ ਸਮਝ ਲਓ ਇਹ ਹੋਈ ਹੈ ਵੀ ਇਹ ਮਤਲਬ ਕਿ ਇਤਿਹਾਸ ਨਾਲ ਸੰਬੰਧਿਤ ਹੈ ਗੁਰਦੁਆਰਾ ਸਾਹਿਬ। ਚਲੋ ਹੌਲੀ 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 ਚੱਲਦਾ ਗਿਆ, ਚੱਲਦਾ ਗਿਆ। ਉਹਦੇ ਬਾਅਦ ਉਹ ਜੇ ਮੇਰੇ ਖਿਆਲ 'ਚ ਇਹ 1986, 84, 86, 87 ਦੀ ਲਗਭਗ ਦੀ ਹੈਗੀ ਇਹ ਗੱਲ, ਜਦੋਂ ਸਮੁੰਦਰੀ ਸਾਹਿਬ ਕੋਈ DF ਸਨ ਇੱਥੇ, ਉਹ ਆਪਣੇ ਇਸ ਇਲਾਕੇ ਦੇ ਪਠਾਨਕੋਟ ਆਏ ਸਨ। ਉਹਨਾਂ ਵੱਲੋਂ ਫਿਰ ਜ਼ਿਆਦਾ ਉਪਰਾਲਾ ਉਹਨਾਂ ਦਾ ਜਿਹੜਾ ਸਹਿਯੋਗ ਉਹਨਾਂ ਦਾ ਕੋਲ ਕੀਤਾ ਗਿਆ। ਔਰ ਉਹਨਾਂ ਵਜੋਂ ਇੱਕ ਉਹਨਾਂ ਕੋਈ ਆਰਮੀ ਦੇ ਸੀਗਾ, ਕੋਈ ਕਰਨਲ ਸਨ, KSI colonel, ਅਤੇ ਉਹਨਾਂ ਵੱਲੋਂ ਇਹ ਸਾਰਾ ਜੋ ਵੀ ਹੈ ਇਤਿਹਾਸ ਨੂੰ ਲੱਭ ਕੇ ਬੋਰਡ ਬਣਾ ਕੇ ਉੱਤੇ ਲਿਖਾਈ ਕਰਾ ਕੇ ਸਾਰਾ, ਫਿਰ ਉਹ ਫਿਰ ਆਪ ਹੀ ਨਾਲ ਇੱਥੋਂ ਲੇਬਰ ਨੂੰ ਲਾ ਕੇ ਮਤਲਬ ਕਿ ਲਗਾ ਕੇ ਗਏ ਸਨ ਬੋਰਡ।
ਹਾਂਜੀ।
ਅਤੇ ਉਹਦੇ ਤੋਂ ਬਾਅਦ ਫਿਰ ਚਲੋ ਹੋਰ ਵੀ ਆਉਂਦੇ, ਕੋਈ ਕਦੇ ਇੰਨਾ ਕੋਈ ਹੈ ਨਹੀਂ ਸੀਗਾ, ਇੰਨਾ ਮੇਲ ਨਹੀਂ ਹੋਇਆ ਕਿਸੇ ਦਾ ਵੀ। ਉਹਦੇ ਤੋਂ ਬਾਅਦ 2000 ਦੇ ਮੇਰੇ ਖਿਆਲ 'ਚ ਕੋਈ 6-7 ਦੇ ਲਗਭਗ ਆਪਣੇ ਹੈਗੇ ਨੇ ਹਿਸਟੋਰੀਕਲ ਆਪਣੇ ਸੁਖਪ੍ਰੀਤ ਸਿੰਘ ਉਦੋਕੇ।
ਅੱਛਾ ਅੱਛਾ, ਸੁਖਪ੍ਰੀਤ ਸਿੰਘ ਉਦੋਕੇ, ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹਨਾਂ ਵੱਲੋਂ ਫਿਰ ਸਾਰਾ ਕੁਛ ਮੁੜ ਕੇ ਬਣਾਇਆ ਕਰਾ।
ਅੱਛਾ ਅੱਛਾ।
ਉਹਨਾਂ ਵੱਲੋਂ ਮੈਗਜ਼ੀਨ ਵੀ ਬਣਾਈ ਗਈ ਹੈ ਇੱਥੇ, ਮੈਗਜ਼ੀਨ ਵੀ ਹੈਗੀ ਉਹਨਾਂ ਨੇ ਬਣਾਈ ਹੋਈ ਇਸ ਗੁਰਦੁਆਰਾ ਸਾਹਿਬ ਦੇ। ਅਤੇ ਉਹਦੇ ਤੋਂ ਬਾਅਦ ਚਲੋ ਦੋ ਚਾਰ ਹੋਰ ਵੀ ਆਏ ਨੇ ਫਿਰ ਹੁਣ।
ਇਤਿਹਾਸਕਾਰ ਜਿਹੜੇ ਸੀ ਇੰਡੀਵਿਜੂਅਲ ਬੰਦੇ ਨਹੀਂ ਕੋਈ, ਜਿੱਦਾਂ ਸ਼੍ਰੋਮਣੀ ਕਮੇਟੀ ਹੈ ਜਾਂ ਕੋਈ ਕਮੇਟੀ, ਉਹਨਾਂ 'ਚੋਂ ਕਿਸੇ ਨੇ ਕੋਈ ਪੈਸਾ ਧੇਲਾ ਕੋਈ ਕੁਝ ਨਹੀਂ?
ਹਾਂ ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਉਹਨਾਂ ਵੱਲੋਂ ਕੋਈ ਨਹੀਂ ਨਾ, ਕੋਈ ਸਹਿਯੋਗ ਨਹੀਂ ਸਾਨੂੰ। ਮੈਨੂੰ ਤਕਰੀਬਨ 1999 ਦੇ ਲਗਭਗ, ਅੱਜ ਤੋਂ 2024 ਆ ਗਿਆ ਹੋ ਗਿਆ।
ਅੱਛਾ, 1999 ਤੋਂ ਤੁਸੀਂ ਜੀ।
ਹਾਂਜੀ, ਅਤੇ ਮੈਂ 25-26 ਸਾਲ ਹੋ ਗਏ ਆ, ਪਰ ਮੇਰੇ ਕੋਲ ਹਜੇ ਤੱਕ ਕਿਸੇ ਨੇ ਵੀ ਉਹ ਕੋਈ ਸਾਰ ਨਹੀਂ ਲਈ।
ਕੋਈ ਹੈ ਨਹੀਂ, ਤੁਸੀਂ ਆਪਣੇ ਤਲ 'ਤੇ ਡੇ ਜੇ ਕਰਨ ਜੋ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ ਹਾਂਜੀ। ਇੱਥੇ ਵੈਸੇ ਪੈਲੀ ਹੈਗੀ ਹੈ ਥੋੜ੍ਹਾ ਬਹੁਤ, ਚਲੋ ਉਹਨਾਂ ਦਾ ਆ ਜਾਂਦਾ ਦਾਣਾ ਫੱਕਾ, ਅਤੇ ਉਗਰਾਹੀ ਕਦੇ ਨਹੀਂ ਕੀਤੀ, ਕਦੇ ਕੁਛ ਕੋਈ ਕਿਸੇ ਨੇ ਕੋਲ ਨਹੀਂ ਲਿਆ।
ਹੂੰ।
ਅਤੇ ਅੱਜ ਤੱਕ 20-25 ਸਾਲ ਦਾ ਮੇਰੇ ਕੋਲ ਆਏ ਉੱਦਾਂ ਆਉਂਦੇ ਹੈਗੇ ਨੇ, ਪਰ ਉਹ ਨਹੀਂ ਹੈ ਵੀ ਕਦੇ ਨਹੀਂ ਵੀ ਜੋ ਸਹਿਯੋਗ ਦੇ ਕਰੀਏ ਜਾਂ ਕੁਛ ਇਸ ਗੁਰਦੁਆਰਾ ਗੁਰੂ ਘਰ ਨੂੰ ਪ੍ਰਫੁੱਲਤ ਕਰੀਏ ਜਾਂ ਕੁਛ ਸਹੂਲਤ ਹੋਵੇ ਜਾਂ ਸਹੂਲਤ ਬਣਾਈਏ, ਉਹ ਨਹੀਂ ਹੈ ਕੋਈ।
ਆਹ ਹੁੰਦੇ ਆ। ਹੂੰ। ਚਲੋ ਅਸੀਂ ਜਦੋਂ ਡਲਹੌਜ਼ੀ ਲੰਘ ਰਹੇ ਭਾਵੇਂ 2 ਮਿੰਟ ਰੁਕੇ, ਪਰ ਰੁਕ ਕੇ ਮੈਂ ਜਾਂਦਾ ਰਿਹਾ ਵਾਂ।
ਜੀ ਜੀ ਹਾਂਜੀ।
ਪਰ ਮੈਨੂੰ ਆ ਭਾਈ ਨਿਸ਼ਾਨ ਸਿੰਘ ਆਸਟ੍ਰੇਲੀਆ ਤੋਂ ਪਤਾ ਲੱਗਾ ਜ਼ਿਆਦਾ ਇਤਿਹਾਸ ਦਾ, ਜਦੋਂ ਤੁਸੀਂ ਨਾਲ ਉਹਨਾਂ ਨਾਲ ਸਾਂਝ ਪਾਈ ਸੀ।
ਅੱਛਾ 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 ਅੱਛਾ। ਨਹੀਂ ਹਾਂ, ਮੇਰੇ ਖਿਆਲ 'ਚ ਆਏ ਹੋ ਅਕਤੂਬਰ ਨਵੰਬਰ ਦੇ ਲਗਭਗ ਮੇਰੇ ਖਿਆਲ 'ਚ ਆਏ ਸਨ, ਮੇਰੇ ਖਿਆਲ 'ਚ ਲਗਭਗ।
ਹੂੰ ਹੂੰ। ਹਾਂ ਚਲੋ, ਸਾਡੀ ਹੁਣ ਇਹੋ ਹੀ ਬੇਨਤੀ ਆ ਸਾਰੀ ਸੰਗਤ ਨੂੰ ਵੀ ਡਲਹੌਜ਼ੀ ਵੇਖੋ ਇੱਥੋਂ ਥੋੜ੍ਹਾ ਹੀ ਆ, ਆਹ ਦਨੇਰਾ ਆ ਜਾਣਾ ਵਾ, ਦਨੇਰੇ ਤੋਂ 35, 30, 35 ਕਿਲੋਮੀਟਰ ਡਲਹੌਜ਼ੀ ਆ।
40 50 50 50 ਦੇ ਲਗਭਗ ਹੈ।
ਹਾਂ, ਆਹ ਇੱਥੋਂ 50 ਲਗਭਗ ਆ।
ਹਾਂਜੀ
ਅਤੇ ਸਾਰੇ ਲੋਕ ਇੱਥੋਂ ਲੰਘਦੇ ਆ, ਡਲਹੌਜ਼ੀ ਲੰਘਦੇ ਆ ਜਾਂ ਹੋਰ ਵੀ ਪੈਂਡੇ ਤੈਅ ਕਰਦੇ ਆ, ਅਤੇ ਜ਼ਰੂਰ ਇੱਥੇ 5 ਤੋਂ 10 ਮਿੰਟ ਬ੍ਰੇਕ ਮਾਰ ਕੇ ਬਹਿ ਕੇ ਜਾਇਆ ਕਰੋ। ਇੱਥੇ ਉਹ ਜਦੋਂ ਰੁਕੇ ਸੀ ਭਾਈ ਨਿਸ਼ਾਨ ਸਿੰਘ ਹੁਣੀ, ਅਤੇ ਉਦੋਂ ਦੱਸਦੇ ਸੀ ਵੀ ਕੋਈ ਬੱਸ ਇੱਥੋਂ ਜਾ ਰਹੀ ਯਾਤਰੀਆਂ ਦੀ, ਅਤੇ ਉਦੋਂ ਉੱਥੇ ਪ੍ਰਸ਼ਾਦਾ ਛਕਣ ਡੇ ਸੀ।
ਹਾਂਜੀ ਹਾਂਜੀ ਹਾਂਜੀ, ਗੁਜਰਾਤ ਦੀ ਸੀ। ਹਾਂ, ਗੁਜਰਾਤ ਦੀ ਸੀ ਉਹ ਬੱਸ।
ਆਹੋ, ਅਤੇ ਉਹ ਜਦੋਂ ਉਹ ਬ੍ਰੇਕ ਮਾਰ ਸਕਦੇ ਆ ਤਾਂ ਸਾਨੂੰ ਵੀ ਬ੍ਰੇਕ ਮਾਰਨੀ ਚਾਹੀਦੀ ਆ ਅਤੇ ਆਪਣੇ ਇਤਿਹਾਸ ਨੂੰ ਪ੍ਰਫੁੱਲਤ ਕਰਨਾ ਚਾਹੀਦਾ, ਕਿਉਂਕਿ ਬਾਬਾ ਬੰਦਾ ਸਿੰਘ ਬਹਾਦਰ ਸਾਡੇ ਏਰੀਆ ਉੱਥੇ ਗੁਰਦਾਸ ਨੰਗਲ 8 ਮਹੀਨੇ 9 ਮਹੀਨੇ ਉਹਨਾਂ ਨੂੰ ਘੇਰਾ ਪਿਆ ਰਿਹਾ ਉੱਥੇ, ਫਿਰ ਧਾਰੀਵਾਲ ਦੇ ਕੋਲ ਆ।
ਹਾਂਜੀ ਜੀ ਹਾਂਜੀ ਹਾਂਜੀ ਹਾਂਜੀ
ਅਤੇ ਅਸੀਂ ਕਹਿ ਸਕਦੇ ਹਾਂ ਵੀ ਪੰਜਾਬ ਦੇ ਵਿੱਚ ਰੂਹ ਫੂਕਤੀ ਸੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿਰਫ 5 ਸਿੱਖ ਦੇ ਕੇ, 5 ਤੀਰ ਦੇ ਕੇ ਤੋਰਿਆ ਸੀ, ਅਤੇ ਰਾਹ 'ਚ ਆਉਂਦਿਆਂ ਆਉਂਦਿਆਂ ਉਹਨਾਂ ਨਾਲ 50-100 ਜੁੜਦੇ ਜੁੜਦੇ ਇੱਕ ਹੜ੍ਹ ਬਣ ਗਿਆ ਸੀ ਸੰਗਤ ਦਾ। ਅਤੇ ਆਣ ਕੇ ਫਿਰ ਸਮਾਣਾ, ਸਢੌਰਾ ਅਤੇ ਆਪਣਾ ਸਰਹੰਦ ਨੂੰ ਫਤਿਹ ਕਰਦਿਆਂ ਕਰਦਿਆਂ ਬਾਬਾ ਜੀ ਇੱਥੋਂ ਲੰਘ ਕੇ ਗਏ ਅਤੇ ਇੱਥੇ ਉਹਨਾਂ ਵਿਸ਼ਰਾਮ ਕੀਤਾ। ਹੁਣ ਵੀ ਜਗ੍ਹਾ ਵੇਖੀ ਅਤੇ ਜਗ੍ਹਾ ਉੱਚੀ ਆ, ਉਹ ਇੱਦਾਂ ਦੀ ਜਗ੍ਹਾ ਲੱਭਦੇ ਆ ਨਾ ਵੀ ਉੱਥੇ ਮੋਰਚਾ ਬਣਾਉਣਾ ਸੌਖਾ ਹੋ ਜਾਂਦਾ, ਵਧੀਆ ਹੋ ਜਾਂਦਾ ਵਾ।
ਹਾਂਜੀ।
ਹਾਂ ਚਲੋ ਚਲੋ ਖਾਲਸਾ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ।
ਸਾਹਿਬ ਫਤਿਹ ਜੀ।
ਸਾਡੀ ਇਹੋ ਹੀ ਉਮੀਦ ਆ ਵੀ ਸਾਨੂੰ ਉਮੀਦ ਆ ਵੀ ਹੋਰ ਵੀ ਸੰਗਤਾਂ ਜੁੜਨਗੀਆਂ ਅਤੇ ਗੁਰਦੁਆਰਾ ਸਾਹਿਬ ਪ੍ਰਫੁੱਲਤ ਹੋਵੇ। ਚਲੋ 10 ਮਿੰਟ ਬਹਿ ਜਾਈਏ। ਚੰਗਾ ਜੀ, ਤੁਸੀਂ ਕਰ ਲਓ ਆਪਣਾ ਕੰਮ, ਮੈਂ ਇੱਥੇ 10 ਮਿੰਟ ਬਹਿ ਜਾਂਦਾ ਅਤੇ ਫਿਰ ਮੈਂ ਨਿਕਲਣਾ ਇੱਥੋਂ।
ਇੱਦਾਂ ਦਾ ਗੁਰਦੁਆਰਾ ਸਾਹਿਬ ਹੈ ਜੀ, ਬਿਲਕੁਲ ਰਮਣੀਕ ਅਸੀਂ ਕਹਿ ਸਕਦੇ ਹਾਂ ਵੀ ਸਥਾਨ ਆ। ਅਤੇ ਇੱਥੇ ਜਿੱਦਾਂ ਦੱਸਣ ਡੇ ਸੀ, ਕੋਈ ਜਿਹੜੀਆਂ ਸਾਡੀਆਂ ਰਜਿਸਟਰਡ ਸੰਸਥਾਵਾਂ ਵਾ ਉਹਨਾਂ ਦੀ ਸਪੋਰਟ ਤੇ ਚਲੋ ਅਜੇ ਤੱਕ ਨਹੀਂ ਆਈ, ਆਸ ਹੈ ਵੀ ਆਊਗੀ, ਪਰ ਜਿਹੜੇ ਸਾਡੇ ਇੰਡੀਵਿਜੂਅਲ ਸਾਡੇ ਹੈਗੇ ਨੇ ਹਿਸਟੋਰੀਕਲ ਸਿੱਖ ਲਿਟਰੇਚਰ ਨੂੰ ਪ੍ਰੇਮ ਕਰਨ ਵਾਲੇ, ਉਹ ਜ਼ਰੂਰ ਇੱਥੇ ਆਏ ਆ ਅਤੇ ਉਹਨਾਂ ਦੇ ਕਰਕੇ ਹੀ ਆਹ ਜਿਹੜਾ ਪੋਸੀਬਲ ਹੋ ਸਕਿਆ ਵੀ ਆਹ ਜਿਹੜੀ ਜਗ੍ਹਾ ਜਿਹੜੀ ਆ ਇਹ ਲੱਭ ਗਈ ਆ। ਕਿਉਂਕਿ ਪਹਿਲਾਂ ਇੱਥੇ ਸਿਰਫ ਇੱਕ ਨਿਸ਼ਾਨ ਸਾਹਿਬ ਹੀ ਅਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਲਿਖਿਆ ਹੁੰਦਾ ਸੀ ਅਤੇ ਕਿਸੇ ਨੂੰ ਪਤਾ ਨਹੀਂ। ਅਤੇ ਫਿਰ ਹੌਲੀ ਹੌਲੀ ਇਹ ਪਤਾ ਕਰਦਿਆਂ ਕਰਦਿਆਂ ਦੱਸਦੇ 1960 ਤੋਂ ਬਾਅਦ 'ਚ ਇਹੀ ਪ੍ਰਕਿਰਿਆਵਾਂ ਜਿਹੜੀਆਂ ਮੇਨ ਸ਼ੁਰੂ ਹੋਈਆਂ ਵਾ। ਫਿਰ ਅਗਲਾ ਮੁੱਦਾ ਵੀ ਆਹ ਫੋਰੈਸਟ ਵਿਭਾਗ ਕੋਲ ਜਗ੍ਹਾ ਜਿਹੜੀ ਆ ਲੈਣੀ ਸੀ, ਫਿਰ ਉਹਨਾਂ ਨੇ ਇਹ ਜਗ੍ਹਾ ਪ੍ਰੋਵਾਈਡ ਕਰਵਾਈ, ਕਿਉਂਕਿ ਇਤਿਹਾਸ ਜਿਹੜਾ ਵਾ ਲੱਭਦਿਆਂ ਲੱਭਦਿਆਂ ਜੇ ਲੱਭੀਏ ਤਾਂ ਫਿਰ ਸਭ ਕੁਝ ਲੱਭ ਜਾਂਦਾ ਹੁੰਦਾ ਵਾ। ਲੱਭਦੇ ਲੱਭਦੇ ਫਿਰ ਮਿਲਿਆ ਇਤਿਹਾਸ, ਫਿਰ ਬਾਬਾ ਬੰਦਾ ਸਿੰਘ ਬਹਾਦਰ ਬਾਰੇ ਜਾਣਕਾਰੀ ਜਿਹੜੀ ਮਿਲੀ ਆ ਅਤੇ ਫਿਰ ਹੋਰ ਇਤਿਹਾਸ ਵੀ ਖੋਜਾਂ ਹੋਈਆਂ ਅਤੇ ਫਿਰ ਜਥੇਦਾਰ ਜ਼ੋਰਾਵਰ ਸਿੰਘ ਬਾਰੇ ਵੀ ਪਤਾ ਲੱਗਾ। ਸੋ ਇੱਥੇ ਬ੍ਰੇਕ ਮਾਰਿਆ ਕਰੋ, ਲੰਘ ਕੇ ਜਾਇਆ ਕਰੋ ਜ਼ਰੂਰ ਜੀ। ਡਲਹੌਜੀ ਵਾਲੇ ਜਿੰਨੇ ਵੀ ਸਾਡੇ ਭੈਣ ਭਰਾ ਇੱਥੋਂ ਲੰਘ ਕੇ ਜਾਂਦੇ ਆ। ਆਹ ਸੜਕ ਵੇਖੋ ਬਿਲਕੁਲ ਉੱਤੇ ਆ, ਇੱਧਰ ਨੂੰ ਤੁਹਾਡਾ ਆ ਜਾਂਦਾ ਵਾ ਧਾਰ ਆ ਜਾਂਦਾ ਵਾ, ਅਤੇ ਜੇ ਇੱਧਰ ਨੂੰ ਚੱਲ ਜਾਈਏ ਤਾਂ ਡਲਹੌਜੀ ਅਤੇ ਦਨੇਰਾ ਵਾ, ਅਤੇ ਡਲਹੌਜੀ ਇੱਥੋਂ 45-50 ਕਿਲੋਮੀਟਰ ਹੀ ਆ ਜੇ ਵੇਖਿਆ ਜਾਏ ਤਾਂ। ਚਲੋ ਹੁਣ ਇੱਥੇ ਆਪਾਂ 10 ਮਿੰਟ ਬਵਾਂਗੇ ਅਤੇ ਫਿਰ ਇੱਥੇ ਵਾਪਸੀ ਕਰਾਂਗੇ। ਮੈਂ ਆ ਗਿਆ ਜੀ ਜਨਤਾ ਵੈਸ਼ਨੂੰ ਹੋਟਲ, ਇਹ ਹੈਗਾ ਵਾ ਸਰਨੇ। ਇਹ ਵੀ ਬੜੀ ਚਿਰ ਦੀ ਇੱਛਾ ਸੀ ਮੇਰੀ ਵੀ ਸਰਨੇ ਰੋਟੀ ਖਾਣੀ ਹੈ, ਬਹੁਤ ਸ਼ਾਨਦਾਰ ਰੋਟੀ ਮਿਲਣ ਲੱਗੀ ਇਹਨਾਂ ਦੀ। ਇਹ ਟਿਕਾਣਾ ਵਾ ਨਹਿਰ ਦਾ ਕੰਢਾ। ਉਹ ਖਾਈਏ ਇੱਥੋਂ ਦਾਲ ਮੱਖਣੀ ਅਤੇ ਫਿਰ ਆਪਾਂ ਚੱਲਾਂਗੇ ਅੱਗੇ।
ਚਲੋ ਜੀ, ਹੁਣ ਆਪਾਂ ਇੱਥੋਂ ਅੱਗੇ ਕੂਚ ਕਰਨ ਲੱਗੇ ਹਾਂ ਜੀ। ਹੁਣ ਘਰ ਜਾਂਦੇ ਹਾਂ ਆਪਾਂ। ਸੋ ਵੀਡੀਓ ਦੀ ਇੱਥੇ ਹੀ ਹੁਣ ਸਮਾਪਤੀ ਕਰ ਦਿੰਦੇ ਹਾਂ ਜੀ। ਚੜ੍ਹੇ ਚੜ੍ਹਾਈ 50 ਕਿਲੋਮੀਟਰ ਘਰ ਆ ਤੇ ਹੁਣ ਬਸ ਮੈਂ ਘਰ ਪਹੁੰਚ ਜਾਣਾ। ਇਹ ਰਾਹ ਮੈਂ ਆਉਂਦਿਆਂ ਵੀ ਨਹੀਂ ਵਿਖਾਇਆ ਤੇ ਹੁਣ ਜਾਂਦਿਆਂ ਵੀ ਨਹੀਂ ਵਿਖਾਉਣਾ। ਤੇ ਜੇ ਵੀਡੀਓ ਵਿੱਚ ਕੁਝ ਵੀ ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਕੋਈ ਪੁੱਛਣਾ ਹੋਵੇ ਕੋਈ ਗੁਰਦੁਆਰਾ ਸਾਹਿਬ ਦਾ ਐਡਰੈਸ ਤੇ ਵੈਸੇ ਮੈਂ ਦੱਸਤਾ ਸਾਰਾ। ਚੰਗਾ ਲੱਗੇ ਤਾਂ ਚਲੋ ਵਾਹਿਗੁਰੂ ਲਿਖ ਦਿਓ। ਬਸ ਇਹ ਵੀਡੀਓ ਹੀ ਨਿਕਲਿਆ ਤਾਂ ਮੈਂ ਬੜੀ ਦੂਰ ਵਾਸਤੇ ਹਾਂ, ਮੈਂ ਇੱਥੋਂ ਵੀ 70 ਕਿਲੋਮੀਟਰ ਗਾਂਹ ਜਾਣ ਵਾਸਤੇ ਨਿਕਲਿਆ, ਉੱਥੋਂ ਜਿੱਥੇ ਮੈਂ ਗਿਆ ਉੱਥੋਂ ਵੀ ਗਾਂਹ। ਹੁਣ ਤਾਂ ਲਗਭਗ ਮੈਂ 110 ਦੇ ਕਰੀਬ ਕਰੀਬ ਗਿਆ ਵਾਂ। ਮੈਂ ਇਹ ਤੋਂ ਵੀ ਗਾਂਹ ਜਾਣਾ, 175 ਕਿਲੋਮੀਟਰ ਦਾ ਪੈਣਾ ਮੇਰਾ ਕੁੱਲ ਬਣਨਾ ਸੀ। ਪਰ ਮੇਰਾ ਜਿਹੜਾ ਮਨ ਥੋੜ੍ਹਾ ਜਿਹਾ ਘੱਟ ਸੀ ਕਿਉਂਕਿ ਠੰਡ ਠੁੰਡ ਮੈਨੂੰ ਜ਼ਿਆਦਾ ਲੱਗ ਗਈ। ਅਤੇ ਵੈਸੇ ਵੀ ਚਲੋ ਮੈਂ ਕੈਮਰੇ ਟੈਸਟ ਕਰਨਾ ਸੀ, ਕੈਮਰਾ ਟੈਸਟ ਕਰ ਲਿਆ ਵਾ। ਇੰਸਟਾ ਏਸ ਪ੍ਰੋ ਵਧੀਆ ਕੈਮਰਾ ਵਾ, ਬੜੀਆਂ ਵਧੀਆ ਕਮਾਂਡਾਂ ਦੇ ਨਾਲ ਹੀ ਚੱਲ ਜਾਂਦਾ ਵਾ, ਵਾਇਸ ਕਮਾਂਡ ਨਾਲ ਚੱਲ ਜਾਂਦਾ ਵਾ, ਹੱਥ ਨਾਲ ਇਸ਼ਾਰੇ ਕਰੀਏ ਤਾਂ ਚੱਲ ਜਾਂਦਾ, ਬੰਦ ਹੋ ਜਾਂਦਾ ਵਾ। ਅਤੇ ਬੈਟਰੀ ਬੈਕਅਪ ਠੀਕ ਆ ਇਹਦਾ, ਵਧੀਆ ਵਾ। ਅਤੇ GoPro Hero 8 Black ਵੀ ਮੇਰੇ ਕੋਲ ਹੈਗਾ ਵੈਸੇ ਉੱਦਾਂ, ਪਰ ਮੈਂ ਉਹ ਹੁਣ ਮੈਂ ਇਹ ਵਰਤੇ ਕਰਨਾ ਹੁਣ। ਚਲੋ ਓਕੇ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੱਸਦੇ ਰਹੋ, ਵਸਦੇ ਰਹੋ ਜੀ।